ਚੱਲ ਚੰਗਾ ਆ ਬੋਬੀ, ਤੂੰ ਆ ਗਿਆ ਵਾ, ਮੇਰਾ ਵੀ ਜੀ ਲੱਗ ਜੂਗਾ, ਮੇਰਾ ਵੀ ਕੱਲੀ ਦਾ ਜੀ ਨਹੀਂ ਲੱਗਦਾ।
ਦਾਦੀ, ਕੀ ਕਰਾਂ, ਮੇਰਾ ਕਿਹੜਾ ਘਰੋਂ ਨਿਕਲਣ ਨੂੰ ਜੀ ਕਰਦਾ।
ਕਿਉਂ, ਘਰ ਤੂੰ ਕੀ ਕਰਨਾ ਵਾ?
ਏਦਾਂ ਹੀ ਬਸ ਘਰੇ ਕੰਮ ਵੇ- ਕੰਮ ਕਾਰ ਲੱਗੇ ਰਹਿੰਦੇ ਆ।
ਤੂੰ ਮੇਰੇ ਘਰ ਆ ਜਾ ਕਰ ਘੜੀ, ਮੇਰਾ ਵੀ ਦਿਲ ਹੋਰ ਤੇ ਹੋਰ ਤੇ ਹੋ ਜਾਂਦਾ ਵਾ।
ਤੂੰ ਵੀ ਸਾਡੇ ਘਰ ਆ ਜਾ ਕਰ।
ਕੀ ਕਰਾਂ, ਮੈਂ ਰਜਾਈ ਚ ਉੱਠਣ ਨੂੰ ਜੀ ਨਹੀਂ ਕਰਦਾ, ਠੰਡ ਹੈਗੀ ਆ, ਮੈਂ ਤਾਂ ਨਹੀਂ ਜਾਂਦੀ ਵੀ ਠੰਡ ਆ, ਮੈਂ ਬਿਮਾਰ ਬਮੂਰ ਹੋ ਜਾਊਂਗੀ, ਤੇ ਤਾਂ ਕਰਕੇ ਮੈਂ ਘਰੋਂ ਮੇਰਾ ਨਿਕਲਣ ਨੂੰ ਜੀ ਨਹੀਂ ਕਰਦਾ, ਮੈਂ ਤਾਂ ਨਹੀਂ ਆਉਂਦੀ।
ਮੂੰਗਫਲੀ ਲੈ ਕੇ ਆਵਾਂ, ਚੱਬੀਏ ਇਕੱਠੇ ਜਾਣੇ।
ਨਾ ਨਾ, ਮੈਂ ਨਹੀਂ ਖਾਣੀ, ਮੇਰਾ ਨੀ ਜੀ ਕਰਦਾ ਮੂੰਗਫਲੀ ਖਾਣ ਨੂੰ, ਮੇਰੇ ਕਿਹੜੇ ਦੰਦ ਹੁਣ ਏਡੇ ਕਾਇਮ ਆ ਜਿੰਨਾ ਮੈਂ ਮੂੰਗਫਲੀ ਖਾ ਲੈਣੀ ਆ। ਤੂੰ ਖਾਣੀ ਆ ਤੇ ਵੇਖ ਲਾ।
ਕੋਈ ਨਹੀਂ, ਲੈ ਕੇ ਆਉਣਾ।
ਨਹੀਂ, ਤੂੰ ਰਹਿਣ ਦੇ, ਮੂੰਗਫਲੀ ਨਾ ਖਾਇਆ ਕਰ, ਗਰਮ ਹੁੰਦੀ ਹੈ।
ਠੀਕ ਆ।
ਬੋਬੀ ਵੇ, ਕਿਤੇ ਫਿਰਦਾ ਤੁਰਦਾ ਬਾਹਰ ਤੂੰ ਫਿਰਦਾ ਵਾ ਮੁੰਡਿਆਂ ਮਾਂਡਿਆਂ ਦੇ ਨਾਲ ਸੜਕ ਵੱਲ ਕਿਤੇ ਬਾਹਰ ਅੰਦਰ, ਤੇ ਤੈਨੂੰ ਕਿਤੇ ਸਿੰਮੀ ਨਹੀਂ ਕਦੀ ਦਿਸੀ?
ਬੀਬੀ, ਮੈਂ ਕਦੀ ਸਿੰਮੀ ਨਹੀਂ ਵੇਖੀ।
ਆਹ ਹੈ, ਪਤਾ ਨਹੀਂ ਕਿੱਥੇ ਚਲ ਗਈ ਆ, ਨਾ ਕੁਛ ਦੱਸਦੇ ਆ ਨਾ ਹੋਰ, ਕਿੱਥੇ ਅੰਤਰਿਆਂ ਨੇ ਪਾਤੀ, ਮੈਨੂੰ ਵੀ ਨਹੀਂ ਲੱਭਦੀ, ਮੇਰਾ ਤੇ ਜੀ ਨਹੀਂ ਲੱਗਦਾ ਉਹ ਤੋਂ ਬਗੈਰ। ਬੋਬੀ, ਨਾ ਤੇ ਉਹ ਆਈ, ਨਾ ਫੋਨ, ਨਾ ਲੈਣ ਨਾ ਦੇਣ, ਪਤਾ ਨਹੀਂ ਕਿੱਥੇ ਚਲ ਗਈ ਆ। ਹਾਏ ਹਾਏ, ਆਊਗੀ ਵੀ ਮੇਰੀ ਸਿੰਮੀ?
ਕੀ ਪਤਾ ਬੀਬੀ ਉਹਦਾ।
ਹਾਏ ਹਾਏ, ਅੱਜ ਨਹੀਂ ਤੇ ਕੱਲ ਮਹਿੰਦੀ ਕਿਤੇ ਆਊਗੀ, ਕਿਤੇ ਨਹੀਂ ਦਿਸਦੀ, ਦਿਲ ਨੂੰ ਵਰਾਗ ਲੱਗਾ ਰਹਿੰਦਾ, ਪਤਾ ਨਹੀਂ ਉਹਨੂੰ ਮੇਰਾ ਚੇਤਾ ਹੀ ਭੁੱਲ ਗਿਆ ਜਾਪਦਾ, ਕਿੱਥੇ ਜਾ ਕੇ ਬਹਿ ਗਈ, ਮੈਨੂੰ ਤਾਂ ਦੱਸਦੀ ਕੀ ਹੋਇਆ ਕੀ ਨਹੀਂ।
ਦਾਦੀ, ਹੌਸਲਾ ਰੱਖੋ, ਕੋਈ ਗੱਲ ਨਹੀਂ, ਦੀਦੀ ਸਾਨੂੰ ਜ਼ਰੂਰ ਕਦੇ ਨਾ ਕਦੇ ਮਿਲਣ ਆਊਗੀ।
ਹਾਏ ਹਾਏ, ਕਿਹੜਾ ਦਿਨ ਕਰਮਾਂ ਵਾਲਾ ਹੋਊਗਾ ਜਿੱਦਣ ਦੀਦੀ ਆਊਗੀ ਮਿਲਣ, ਮੇਰੀਆਂ ਤਾਂ ਅੱਖਾਂ ਪੱਕ ਗਈਆਂ ਵੇਖ ਵੇਖ ਕੇ।
ਬੋਬੀ, ਤੂੰ ਇੱਥੇ ਬੈਠਾ, ਮੰਮੀ ਤੈਨੂੰ ਘਰ ਸੱਦਣ ਡਈ ਆ।
ਕੋਈ ਗੱਲ ਨਹੀਂ। ਤੇ ਮੈਂ ਕਿਹੜਾ ਕਿਸੇ ਬਗਾਨੇ ਲਾਗੇ ਬੈਠਾ, ਆਪਣੀ ਦਾਦੀ ਲਾਗੇ ਗੱਲਾਂ ਮਾਰਦਾ।
ਉਹ ਤੇ ਮੰਮੀ ਕਹਿਣ ਡਈ ਦਾਦੀ ਰੋਂਦੀ ਰਹਿੰਦੀ ਤੇ ਤੂੰ ਇੱਥੇ ਉਹਦੇ ਲਾਗੇ ਬੈਠਾ ਰਿਹਾ ਕਰ।
ਕੋਈ ਗੱਲ ਨਹੀਂ।
ਧੀਏ, ਦਾਦੀ ਦੀ ਕਿਸਮਤ ਤੇ ਰੋਣਾ ਹੀ ਲਿਖਿਆ ਵਾ, ਤਾਂ ਰੋਂਦੀ ਆ। ਭਰਾਵਾ ਜਾ ਪੁੱਤ ਚਲ ਜਾ, ਐਵੇਂ ਤੇਰੀ ਮਾਂ ਤੈਨੂੰ ਮਾਰੂਗੀ, ਕੀ ਫਾਇਦਾ ਵਾ। ਮੈਂ ਤਾਂ ਪੁੱਤ ਰੋਣਾ ਹੀ ਆ, ਮੇਰੀ ਕਿਸਮਤ 'ਚ ਹੀ ਰੋਣ ਲਿਖਿਆ, ਮੈਂ ਕੀ ਕਰਾਂ, ਜਿੰਨੀ ਦੇਰ ਤੇ ਮੇਰੀ ਧੀ ਦੇਖਦੀ ਨਹੀਂ ਤੇ ਮੈਂ ਰੋਣਾ ਹੀ ਆ।
ਦਾਦੀ, ਕੋਈ ਨਹੀਂ, ਹੁਣ ਮੈਂ ਸ਼ਾਮ ਨੂੰ ਆਉਂਗਾ।
ਚੰਗਾ ਪੁੱਤ ਜਾ, ਐਵੇਂ ਤੇਰੀ ਮਾਂ ਫੇਰ ਤੈਨੂੰ ਮਾਰੂਗੀ, ਚਲ ਜਾ, ਮੇਰੇ ਜੋ ਭਾ ਪਈਆਂ ਮੈਨੂੰ ਤੇ ਮੈਂ ਉਹੀ ਕੱਟਣੀਆਂ ਵਾ, ਜਾ ਤੂੰ ਚਲ ਜਾ ਮੇਰਾ ਪੁੱਤ।
ਠੀਕ ਆ।
ਜਾ ਚਲ ਜਾ।
ਚੱਲ ਚੱਲ, ਪੜਨਾ ਨਹੀਂ ਤੂੰ, ਇੱਥੇ ਬੈਠਾ ਰਹਿਣਾ ਵਾ।
ਚਲੋ ਦੀਦੀ, ਚੱਲੀਏ।
ਚੱਲ ਉੱਠ।
ਜਾ ਚਲ ਜਾ। ਨੀ ਧੀਏ, ਜੇ ਤੂੰ ਨੀ ਮੇਰੇ ਲਾਗੇ ਦਸ ਮਿੰਟ ਬਹਿਣਾ ਹੁੰਦਾ, ਜੇ ਮੁੰਡਾ ਆ ਜਾਂਦਾ ਤੂੰ ਉਹਨੂੰ ਲਾਗੇ ਬਹਿ ਲੈਂਦਿਆ ਕਰ। ਪਤਾ ਨਹੀਂ ਤੁਸੀਂ ਮਾਵਾਂ ਧੀਆਂ ਕਿੱਦਾਂ ਦੀਆਂ ਜੇ, ਤੁਹਾਨੂੰ ਤੇ ਇਹ ਹੁੰਦਾ ਵੀ ਕਿਹੜਾ ਵੇਲਾ ਵੇ, ਜੇ ਆ ਗਿਆ ਤੈਨੂੰ ਲੈ ਜਾਈਏ, ਲੈ ਜਾਓ ਬਾਹਲ ਲਓ, ਕੋਈ ਨਹੀਂ। ਜੇ ਅੱਜ ਮੈਂ ਇਕੱਲੀ ਆ ਤੇ ਕੱਲ ਨੂੰ ਮੇਰੀ ਧੀ ਆ ਗਈ ਤੇ ਅਸੀਂ ਵੀ ਤੇ ਦੋ ਜਣੀਆਂ ਹੋ ਹੀ ਜਾਣੀਆਂ। ਕੋਈ ਗੱਲ ਨਹੀਂ, ਤੁਸੀਂ ਜੋ ਕਰਨਾ ਕਰ ਲਓ, ਜਾਓ ਲੈ ਜਾਓ ਇਹਨੂੰ।
ਤੇ ਦਾਦੀ, ਉਹਨੇ ਪੜਨਾ ਨਹੀਂ ਆ?
ਜਾਓ ਪੜ੍ਹਾ ਲਓ, ਜਿਹੜਾ ਡੀਸੀ ਲਾਉਣਾ ਲਵਾ ਲਓ ਉਹਨੂੰ, ਜਾਓ। ਚੱਲ ਉੱਠ ਮਨਾ, ਉੱਠ ਕੇ ਰੋਟੀ ਪਾਣੀ ਪਕਾ ਲਾ, ਢਿੱਡ ਨੂੰ ਤੇ ਝਲੂਕਾ ਦੇਣਾ ਹੀ ਪੈਣਾ, ਉਹ ਥੋੜੀ ਕਿਸੇ ਨੇ, ਉਹਨੇ ਤੇ ਰੋਟੀ ਮੰਗਣੀ ਮੰਗਣੀ ਆ, ਖਾਣੀ ਪੈਣੀ।
ਚੱਲ ਮਨਾ, ਰੋਟੀ ਪਕਾ ਲਾ ਜਿਹੜੀਆਂ ਦੋ ਖਾਣੀਆਂ ਟਿੱਕੀਆਂ। ਆਟਾ ਗੁੰਨਾਂ, ਕੀ ਕਰਾਂ, ਜੀਅ ਨਹੀਂ ਕਰਦਾ ਆਟਾ ਗੁੰਨਣ ਨੂੰ, ਐਂ ਨਹੀਂ ਦਿੰਨੀ ਆ ਸਮਾਂ ਨੂੰ ਖਾਵੇ। ਹਾਏ ਹਾਏ, ਮੇਰੀ ਧੀ ਘਰ ਹੁੰਦੀ ਸੀ, ਮੈਨੂੰ ਚੀਰ ਚੀਰ ਕੇ ਮਾਵਾਂ ਧੀਆਂ ਖਾਂਦੀਆਂ ਹੁੰਦੀਆਂ ਸੀ ਬਹਿ ਕੇ। ਪਤਾ ਨਹੀਂ ਕਿੱਥੇ ਚਲ ਗਈ ਆ, ਉੱਦਾਂ ਹੀ ਚੀਜ਼ਾਂ ਪਈਆਂ ਰੋਲਣ ਡੀਆਂ ਆ। ਡੱਬੇ ਜਿੱਦਾਂ ਪੈਕ ਕਰ ਗਈ ਉੱਦਾਂ ਹੀ ਪਏ ਆ। ਮੰਮੀ ਕੱਚ ਦੇ ਕੱਪਾਂ 'ਚ ਚਾਹ ਦਿਆ ਕਰੀ, ਮੈਂ ਹੁਣ ਜਿਹੜਾ ਕੋਈ ਹੁੰਦਾ ਗਲਾਸਾਂ 'ਚ ਪੀ ਲੈਨੀ, ਕੀ ਕਰਾਂ। ਅੱਛਾ ਕਦੀ ਨਾ ਕਦੀ ਆਊਗੀ, ਖੋਲੂਗੀ, ਵੇਖੂਗੀ, ਕਰੂਗੀ ਨਾ। ਆਸ ਤੇ ਮੈਨੂੰ ਹੈਗੀ ਹੈ ਨਾ ਵੀ ਆਊਗੀ, ਆਪੇ ਆਊਗੀ। ਚਲੋ ਜੋ ਮਾਲਕ ਨੂੰ ਭਾਵੇ। ਵੇਖਾਂ ਕਿੱਦਾਂ ਚੀਜ਼ਾਂ ਲੈ ਲੈ ਕੇ ਰੱਖੀਆਂ, ਰੀਝਾਂ ਕਰਦੀ ਸੀ, ਮੰਮੀ ਐਉਂ ਕਰਾਂਗੇ ਜਿਉਂ ਕਰਾਂਗੇ। ਅੰਤਰਿਆ ਪਤਾ ਨਹੀਂ ਕਿੱਥੇ ਪਾਤੀ, ਕਿੱਥੇ ਲੈ ਗਏ, ਦੱਸਦੇ ਵੀ ਨਹੀਂ ਗੇ ਕਿੱਥੇ ਚਲ ਗਈ ਕਿੱਥੇ ਨਹੀਂ, ਦੱਸਣ ਹੀ ਸਹੀ ਮੈਨੂੰ ਕੁਛ। ਹੈ ਕੀ ਕਰਾਂ ਮੈਂ, ਚੱਲ ਬਹਿ ਜਾਂਦੀ ਹਾਂ, ਕੋਈ ਨਹੀਂ ਸੋਚਦਾ ਉੱਠਦਾ।
ਮੰਮੀ, ਮੇਰੀ ਨਾ ਸਹੇਲੀ ਦਾ ਵਿਆਹ ਵਾ।
ਹਾਂ।
ਤੇ ਮੈਂ ਸੂਟ ਲੈਣਾ ਸੀ ਤੇ ਲੈ ਦੋਗੇ?
ਪੁੱਤ ਪੁੱਤ ਤੂੰ ਪੜ੍ਹ ਲਿਖ, ਤੂੰ ਸੂਟ ਕੀ ਕਰਨਾ ਵਾ? ਹੈਂ,
ਯਾਰ ਸਹੇਲੀ ਦਾ ਵਿਆਹ ਵਾ।
ਤੇਰਾ ਵੀ ਨਾ ਵਿਆਹ ਕਰ ਦੇਗੇ।
ਮੰਮੀ, ਮੇਰਾ ਵਿਆਹ ਹੁਣੇ ਕਰ ਦੇਣਾ।
ਹਾਂ ਨਾ, ਮੈਂ ਤਾਂ ਆਪ- ਆਪਣੇ ਪੁੱਤ ਨੂੰ ਅਜੇ ਪੜ੍ਹਾਉਣਾ ਲਿਖਾਉਣਾ ਕਿ ਨੌਕਰੀ ਤੇ ਲਾਉਣਾ ਵਾ, ਮੈਂ ਥੋੜੀ ਵਿਆਹ ਕਰਨਾ ਅਜੇ। ਮੈਂ ਤਾਂ ਕਦੀ ਵੀ ਨਹੀਂ ਵਿਆਹ ਕਰਦੀ। ਲੋਕੀ ਤਾਂ ਐਵੇਂ ਛੋਟੀਆਂ ਛੋਟੀਆਂ ਦਾ ਵਿਆਹ ਕਰੀ ਜਾਂਦੇ ਆ, ਪਤਾ ਨਹੀਂ ਕਿਉਂ ਲੋਕਾਂ ਨੂੰ ਕਾਹਲੀ ਪੈ ਗਈ ਆ। ਮੈਂ ਤਾਂ ਕਦੀ ਵੀ ਨਹੀਂ ਤੇਰਾ ਵਿਆਹ ਕਰਦੀ, ਮੈਨੂੰ ਤੇ ਉਦਾਂ ਹੌਲ ਪੈਂਦੇ ਆ ਵੀ ਮੈਂ ਵਿਆਹ ਕਰਦਾ। ਮੈਂ ਤਾਂ ਕਦੀ ਵੀ ਨਹੀਂ ਅਜੇ ਕਰਨਾ ਵਿਆਹ।
ਫਿਰ ਵਿਆਹ ਵੇਖ ਆਵਾਂ?
ਵੇਖ ਲੈ ਆਪਣੀ ਮਰਜ਼ੀ, ਜੇ ਤੂੰ ਜਾਣਾ ਵਾ ਤਾਂ ਚੱਲ ਜਾ।
ਮੰਮੀ, ਪਰ ਉਹਨੇ ਜੁੱਤੀ ਬੜੀ ਸੋਹਣੀ ਲਈ ਆ। ਜਿਹੜੀ ਮੇਰੀ ਸਹੇਲੀ ਨੀ ਉਹ ਸ਼ੀਨਾ, ਉਹਨੇ ਜੁੱਤੀ ਬੜੀ ਸੋਹਣੀ ਲਈ ਆ।
ਕੋਈ ਨਹੀਂ, ਜੁੱਤੀ ਵੀ ਲੈ। ਹਾਂ, ਕੋਈ ਗੱਲ ਨਹੀਂ, ਜੁੱਤੀ ਵੀ ਲੈ ਦਾਂਗੇ ਤੈਨੂੰ, ਕੋਈ ਗੱਲ ਨਹੀਂ। ਸੂਟ ਲੈਣਾ ਤਾਂ ਜੁੱਤੀ ਵੀ ਲੈ ਲਈ।
ਪਰ ਮੰਮੀ, ਉਹ ਜੁੱਤੀ ਬੜੀ ਮਹਿੰਗੀ ਆ, ਸੱਤ ਸੌ ਰੁਪਏ ਦੀ ਜੁੱਤੀ ਆ।
ਚੱਲ ਚੱਲ ਮਹਿੰਗੀ ਸਸਤੀ ਨੂੰ ਕੀ, ਜਦੋਂ ਲੈਣੀ ਆ ਚੀਜ਼ ਤੇ ਫਿਰ ਲੈਣੀ ਆ ਨਾ। ਕੋਈ ਗੱਲ।
ਫਿਰ ਮੰਮੀ, ਇੱਕ ਜੀਨ ਵੀ ਲੈ ਦੀ ਤੇ ਇੱਕ ਡਰੈਸ ਲੈ ਦੂੰਗੀ।
ਹਾਏ ਹਾਏ ਰੱਬਾ, ਤੂੰ ਤਾਂ ਥਾਨੋਂ ਹੀ ਵਧੀ ਜਾਣ ਡਈ ਆ।
ਤੇ ਸਹੇਲੀ ਦਾ ਵਿਆਹ ਵਾ, ਮੈਨੂੰ ਲੈ ਲੈਣ ਦੇ।
ਨਹੀਂ ਪੁੱਤ, ਮੈਂ ਤੇਰੇ ਵਿਆਹ ਨੂੰ ਸਭ ਕੁਝ ਲੈ ਕੇ ਦਊਂਗੀ, ਹੁਣ ਮਾੜਾ ਮੋਟਾ ਇਹਨਾਂ ਹੀ ਵੇਖ ਲੈ ਵਿਆਹ। ਕੋਈ ਨਹੀਂ, ਆ ਜਿਹੜੀਆਂ ਕੋਟੀਆਂ ਕੋਟੀਆਂ ਤੇਰੀਆਂ ਜੀਨਾਂ ਜਿਹੜੀਆਂ ਹੈਗੀਆਂ, ਇਹਨਾਂ ਨਾਲ ਹੀ ਵੇਖ ਲਾ।
ਕਿੰਨਾ ਵੇਖ ਲਾ, ਮੈਂ ਨੀ ਮੰਮੀ, ਸੂਟ ਤੇ ਲੈ ਕੇ ਦੇਣਾ ਪੈਣਾ, ਮੈਨੂੰ ਨੀ ਪਤਾ। ਉੱਥੇ ਸਾਰੇ ਨਵੇਂ ਪਾ ਕੇ ਆਉਣੇ ਆ ਤੇ ਮੈਂ ਪੁਰਾਣਾ ਪਾਉਂਗੀ।
ਕੋਈ ਗੱਲ ਨਹੀਂ, ਨਵੇਂ ਕਿਸੇ ਵੱਲ ਵੇਖ ਕੇ ਤੇ ਆਪਣਾ ਮੂੰਹ ਕਿਸੇ ਦਾ ਲਾਲ ਵੇਖ ਕੇ ਆਪਣਾ ਮੂੰਹ ਲਾਲ ਚਪੇੜਾ ਮਾਰ ਮਾਰ ਕੇ ਨਹੀਂ ਕਰ ਲਈਦਾ ਹੁੰਦਾ, ਏਦਾਂ ਨਹੀਂ ਕਰੀਦਾ ਹੁੰਦਾ।
ਯਾਰ, ਮੈਂ ਸਵੇਰੇ ਕਾਲਜ ਜਾਣਾ ਤੇ ਕਾਲਜ ਵਾਸਤੇ ਮੇਰੇ ਕੋਲ ਹੈ ਨੀ ਜੈਕਟਾਂ ਜੂਕਟਾਂ, ਉਹ ਵੀ ਲਿਆ ਦਿਓ ਦੋ ਤਿੰਨ।
ਲੈ ਦੱਸ, ਇੱਕ ਨਹੀਂ ਦੋ ਨਹੀਂ, ਇਕੱਠੀਆਂ ਤਿੰਨ।
ਤੇ ਫਿਰ ਮੰਮੀ, ਉੱਥੇ ਸਾਰੀਆਂ ਕੁੜੀਆਂ ਨਵੀਆਂ ਨਵੀਆਂ ਪਾ ਕੇ ਆਉਂਦੀਆਂ ਵਾ।
ਬਾਰ ਬਾਰ ਪੁੱਤ ਉਹੀ ਗੱਲ ਮੈਂ ਤੈਨੂੰ ਸਮਝਾਵਾਂ ਵੀ ਉਹ ਗੱਲ, ਕੋਈ ਗੱਲ ਨਹੀਂ, ਪਾਉਂਦੇ ਤੇ ਪਾਉਂਦੇ ਰਹਿੰਦੇ, ਜਿੱਦਾਂ ਦੇ ਹੈਗੇ ਨਾ ਘਰ ਆਪਣੇ ਲੀੜੇ ਉਹੋ ਜਿਹੇ ਪਾਈ ਦੇ ਹੁੰਦੇ ਆ, ਤੈਨੂੰ ਪਤਾ ਤਾਂ ਹੈਗਾ ਵਾ।
ਲੀੜੇ ਬਹੁਤੇ ਵੰਨ ਸਵੰਨੀਆਂ ਪਾਈਏ ਤੇ ਮੂੰਹ ਗਾੜੀ ਆ ਜਾਈਦਾ ਵਾ।
ਮੰਮਾ, ਇੱਕ ਕੋਟ ਸੈੱਟ ਬੜਾ ਲੋਕੀ ਪਾਉਣ ਡਏ ਆ, ਮੈਨੂੰ ਵੀ ਲੈ ਦੂੰਗੀ?
ਲੈ ਹੁਣ ਕੋਟ ਸੈੱਟ ਤੇ ਆ ਜਾ।
ਉਹ ਸਾਰੇ ਲੋਕੀ ਬੜੇ ਪਾਉਣ ਡੇ, ਮੇਰੀਆਂ ਸਹੇਲੀਆਂ ਬੜੀਆਂ ਪਾ ਕੇ ਆਉਂਦੀਆਂ ਉੱਥੇ।
ਸਹੇਲੀਆਂ ਜਾਦੀਆਂ ਤੇਰੀਆਂ ਕੋਟ ਤੇ ਜੈਕਟਾਂ ਹੀ ਪਾ ਪਾ ਆਉਂਦੀਆਂ, ਪੜਦੀਆਂ ਪੁੜਦੀਆਂ ਤਾਂ ਨਹੀਂ ਗੀਆਂ ਇੰਨਾ। ਇਹੋ ਕੁਛ ਵੇਖਦੀਆਂ ਰਹਿੰਦੀਆਂ ਇੱਕ ਦੂਜੀ ਦਾ।
ਨਹੀਂ ਮੰਮੀ, ਮੈਂ ਤੇ ਪੜ੍ਹਦੀ ਆ। ਪਰ ਓਦਾਂ ਮੰਮੀ, ਮੈਂ ਤੈਨੂੰ ਇਹ ਕਹਿੰਨੀ ਸੀ ਵੀ ਹਜੇ ਇੰਨੀ ਛੋਟੀ ਉਮਰ 'ਚ ਹਨਾ ਵਿਆਹ ਵੀ ਉਦਾਂ ਨਾ ਮੇਰਾ ਸੋਚੀ ਕਿਸੇ ਦੇ ਮਗਰ ਲੱਗ ਕੇ।
ਨਾ, ਮੈਂ ਵਿਆਹ ਜੇ ਕਰਨਾ ਹੀ ਨਹੀਂਗਾ, ਮੈਂ ਤਾਂ ਜੇ ਤੈਨੂੰ ਪੜਾਉਣਾ ਲਿਖਾਉਣਾ ਵਾ, ਨੌਕਰੀ ਤੇ ਲਾਉਣਾ, ਕੋਰਸ ਕਰਾਉਂਗੀ ਪੁੱਤ। ਮੈਂ ਕਿਸੇ ਦੇ ਮਗਰ ਕੋ ਲੱਗਣਾ, ਮੈਂ ਆਪਣੀ ਮਰਜ਼ੀ ਕਰਨੀ ਆਗਾ। ਮੈਨੂੰ ਕਿਹੜੀ ਕਾਹਲੀ ਪਈ ਆ ਵਿਆਹ ਦੀ।
ਪਰ ਓਦਾਂ ਮੰਮੀ ਇਹ ਆ ਕਿ ਸੋਚ ਲਈ, ਵਿਆਹ ਕਰਾਉਣਾ ਹੋਊਗਾ ਨਾ ਕਿਸੇ ਜੌਬ ਵਾਲੇ ਨਾਲ ਕਰਾਈ, ਦੂਜੇ ਨਾਲ ਨਾ ਕਰਾਈ।
ਨਹੀਂ, ਮੈਂ ਸੋਚ ਕੇ ਕਰੂੰਗੀ, ਤੂੰ ਟੈਨਸ਼ਨ ਕੋ ਲੈਣ ਡਈ? ਜਦੋਂ ਮੈਂ ਬੈਠੀ ਟੈਨਸ਼ਨ ਵਾਲੀ ਤੇ ਤੈਨੂੰ ਲੋੜ ਕੀ ਟੈਨਸ਼ਨ ਲੈਣ ਦੀ?
ਮੈਂ ਹੁਣ ਆਪਾਂ ਚੱਲ ਦੋਵੇਂ ਮਾਵਾਂ ਧੀਆਂ ਬੈਠੀਆਂ ਰਹਿੰਦੀਆਂ ਤੇ ਫਿਰ ਮੰਮੀ ਤੂੰ ਮੇਰੇ ਮਗਰੋਂ ਕੱਲੀ ਰਿਹਾ ਕਰੂੰਗੀ।
ਆਹ ਤੇ ਫਿਰ ਮੈਂ ਕੀ ਕਰਨਾ ਹੁਣ ਧੀਏ, ਤੇਰੇ ਤਾਂ ਆਪਣੇ ਸੁੱਖ ਵਾਸਤੇ ਮੈਂ ਤੇਰੀ ਥੋੜੀ ਜ਼ਿੰਦਗੀ ਬਰਬਾਦ ਕਰ ਦੇਣੀ। ਪੁੱਤ, ਮੈਨੂੰ ਕੱਲੀ ਰਹਿਣਾ ਪੈਣਾ ਵਾ। ਧੀਆਂ ਤਾਂ ਮਹਾਰਾਜਾ ਰਾਣਿਆਂ ਨੇ ਨਾ ਰੱਖੀਆਂ, ਉਹਨਾਂ ਨੂੰ ਵੀ ਤੋਰਨੀਆਂ ਹੀ ਪੈਂਦੀਆਂ, ਭਾਵੇਂ ਕਿਸੇ ਦਾ ਕੱਲੀ ਆ ਤੇ ਕਿਸੇ ਦੀਆਂ ਦੋ ਵਾ, ਤੋਰਨੀਆਂ ਹੀ ਪੈਂਦੀਆਂ ਵਾ। ਕੋਈ ਗੱਲ ਨਹੀਂ, ਨਾਲੇ ਮੈਂ ਤੈਨੂੰ ਦੂਰ ਨਹੀਂ ਵਿਆਹੁਣਾ, ਮੈਂ ਲਾਗੇ ਵਿਆਹੁਣਾ ਵਾ। ਤੂੰ ਵੀ ਝੱਟ ਆ ਜਾ ਕਰੀ ਤੇ ਮੈਂ ਵੀ ਤੇਰੇ ਕੋਲ ਝੱਟ ਚੱਲ ਜਾ ਕਰਨਾ ਵਾ। ਤੂੰ ਕੋ ਟੈਨਸ਼ਨ ਲੈਣ ਡਈ ਆ? ਫਿਕਰ ਨਾ ਕਰ ਤੂੰ।
ਫਿਕਰ ਤੇ ਮੰਮੀ ਹੁੰਦਾ ਹੀ ਆ।
ਚੱਲ ਕੋਈ ਨਹੀਂ, ਕੋਈ ਗੱਲ ਨੀ, ਕੋਈ ਗੱਲ ਨੀ, ਮੈਂ ਆਪਣੀ ਧੀ ਨੂੰ ਦੂਰ ਥੋੜੀ ਵਿਆਹੁਣਾ, ਮੈਂ ਤਾਂ ਨਾਲ ਹੀ ਰੱਖਣਾ ਆਪਣੀ ਧੀ ਨੂੰ। ਮੇਰੀ ਤੇ ਤੂੰ ਲਾਡੋ ਰਾਣੀ ਹੈ, ਮੈਂ ਤਾਂ ਕਦੀ ਵੀ ਨਹੀਂ ਤੈਨੂੰ ਦੂਰ ਕਰਦੀ। ਹਾਏ ਹਾਏ, ਪਹਿਲਾਂ ਮੇਰੀ ਧੀ ਚੀਜ਼ਾਂ ਪਾਉਣ ਨੂੰ ਮੰਗਣੀਆਂ ਤੇ ਮੈਂ ਨਾ ਨੁੱਕਰੀ ਕਰਨੀ। ਮੈਂ ਉਹਦੇ ਸਹੁਰੇ ਨੇ ਇੰਨਾ ਦਾਜ ਮੰਗਿਆ, ਮੈਂ ਔਖੀ ਹੋ ਕੇ ਵਿੱਤੋਂ ਬਾਹਰਾ ਦਾਜ ਦਿੱਤਾ, ਭਾਵੇਂ ਔਖੀ ਤੇ ਭਾਵੇਂ ਸੌਖੀ। ਨਖੱਤਿਆਂ ਨੇ ਫੇਰ ਸਾਡੀ ਕਦਰ ਨਹੀਂ ਪਾਈ। ਪਤਾ ਨਹੀਂ ਮੇਰੇ ਹੀਰੇ ਵਰਗੀ ਧੀ ਕਿੱਥੇ ਖਪਾਤੀ, ਕਿੱਥੇ ਪਾਤੀ, ਦੱਸਦੇ ਹੀ ਨਹੀਂ ਕੁਛ, ਪਤਾਲ ਨਹੀਂ ਕੱਢੀ ਉਹਦੀ।
ਸੁੱਖ ਪੁੱਤ, ਕੀ ਗੱਲ ਆ?
ਕੁਛ ਨਹੀਂ ਮੰਮੀ, ਓਦਾਂ ਘਬਰਾਹਟ ਹੋਣ ਡਈ ਜੇ।
ਕਿਉਂ, ਕੀ ਹੋ ਗਿਆ ਵਾ ਤੈਨੂੰ?
ਕੋਈ ਨਹੀਂ ਗੱਲ ਮੰਮੀ, ਓਦਾਂ ਘਬਰਾਹਟ ਹੋਣ ਡਈ, ਢਿੱਡ 'ਚ ਪੀੜ ਵੀ ਹੋਣ ਡਈ ਆ।
ਢਿੱਡ 'ਚ ਪੀੜ ਹੋਣ ਡਈ ਹੈ ਤੇ ਦਵਾਈ ਲੈ ਆਉਨੇ ਪੁੱਤ।
ਖਾਧੀ ਮੰਮੀ ਅੰਦਰੋਂ ਮੈਂ ਦਰਦਾਂ ਵਾਲੀ ਗੋਲੀ।
ਕਿਹਨੇ ਦਿੱਤੀ ਸੀ ਤੈਨੂੰ ਦਵਾਈ?
ਆਪੇ ਵੇਖ ਲਈ, ਸਾਬੀ ਨੇ ਡੱਬਾ ਫੜਾਤਾ, ਮੈਂ ਆਪੇ ਵੇਖ ਕੇ ਖਾ ਲਈ ਵਿੱਚੋਂ।
ਪੁੱਤ, ਇਦਾਂ ਨਹੀਂ ਦਵਾਈ ਖਾਈਦੀ ਹੁੰਦੀ। ਜੇ ਦਰਦ ਹੋਣ ਡਈ ਤੂੰ ਮੈਨੂੰ ਦੱਸਦੀ, ਮੈਂ ਤਾਂ ਡਾਕਟਰ ਦੇ ਲੈ ਜਾਂਦੀ, ਚਾਹੇ ਆਪ ਲਿਆਉਂਦੀ ਡਾਕਟਰ ਦੇ ਜਾ ਕੇ।
ਨਹੀਂ ਮੰਮੀ, ਓਦਾਂ ਮੈਂ ਖਾ ਲਈ ਹੈ ਦਵਾਈ, ਕੋਈ ਗੱਲ ਨਹੀਂ, ਠੀਕ। ਓਦਾਂ ਕਾਹਲੀ ਜਿਹੀ ਪੈਣ ਡਈ ਮੰਮੀ ਬੜੀ।
ਸੰਤਰਾ ਖਾਣਾ? ਸੰਤਰਾ ਲਿਆਦਾ ਤੋੜ ਕੇ?
ਰਹਿਣ ਦੋ ਮੰਮੀ, ਮੇਰਾ ਨਹੀਂ ਜੀਅ ਕਰਨ ਡਿਆ।
ਗੱਲ ਕੀ ਆ? ਕੋਈ ਦਿਲ 'ਚ ਗੱਲ ਹੈਗੀ ਦੱਸ ਤੂੰ। ਕੱਲ ਪਰਸੋਂ ਦੀ ਏਦਾਂ ਦਸ ਦਸ ਜੀ ਆ ਪੁੱਤ।
ਮੰਮੀ, ਓਦਾਂ ਮੈਂ ਇੱਕ ਗੱਲ ਪੁੱਛਾਂ ਤੁਹਾਨੂੰ? ਲਾ ਲਓ ਜਿੱਦਾਂ ਆਹ ਬੂਟਾ ਹੀ ਆ, ਫਿਰ ਵੀ ਉਹਦੇ ਵਿੱਚ ਸੰਤਰੇ ਵਿੱਚ ਹੈ ਉਹਦੇ ਨਾਲ ਲੱਗਾ, ਥੋੜ੍ਹੇ ਬਹੁਤੇ ਤੇ ਉਹਦੇ ਵਿੱਚ ਸਾਹ ਹੁੰਦੇ ਹੀ ਆ ਹਨਾ। ਜੇ ਮੰਮੀ ਆਪਾਂ ਤੋੜ ਲੈਂਦੇ ਆ ਸੰਤਰੇ ਨੂੰ ਬੂਟੇ ਨਾਲੋਂ, ਤੇ ਮੰਮੀ ਇਹ ਤਾਂ ਸਾਨੂੰ ਪਾਪ ਲੱਗਦਾ ਵਾ ਭਲਾ।
ਪੁੱਤ, ਕੋਈ ਵੀ ਚੀਜ਼ ਅਲੱਗ ਕਰੀਏ ਤੇ ਉਹਨਾਂ ਨੂੰ ਵਿਛੋੜਾ ਤੇ ਹੁੰਦਾ ਹੀ ਆ।
ਫਿਰ ਮੰਮੀ ਜਿੱਦਾਂ ਆਪਾਂ ਲਾ ਲਾ ਉਦੋਂ ਸੰਤਰੇ ਨੂੰ ਹੀ ਤੋੜਨ ਦੀ, ਇਹਦਾ ਵੀ ਸਾਨੂੰ ਇੱਕ ਦਿਨ ਲੇਖਾ ਦੇਣਾ ਪਊਗਾ।
ਪੁੱਤ, ਉਹ ਤੇ ਜਿਹੜਾ ਅਸੀਂ ਪਾਪ ਕਰਦੇ ਆ, ਉਹ ਤੇ ਇੱਕ ਦਿਨ ਦੇਣਾ ਹੀ ਪੈਂਦਾ ਲੇਖਾ ਸਾਨੂੰ।
ਮੰਮੀ ਓਦਾਂ ਵੇਲਾ ਅੱਜ ਮੈਂ ਬਾਹਰ ਵੀ ਬੈਠੀ, ਮੇਰੀ ਕਿਸਮਤ ਇੰਨੀ ਠੰਡੀ ਵੇਲੋ ਅੱਜ ਸੂਰਜ ਵੀ ਨਹੀਂ ਨਿਕਲਿਆ।
ਮੇਰੀ ਧੀ ਏਦਾਂ ਕਿਉਂ ਕਹਿਣ ਡਈ ਹੈ? ਕੀ ਗੱਲ ਆ ਪੁੱਤ? ਕਿਸਮਤ ਤੇਰੀ ਨੂੰ ਕੀ ਗੱਲ ਆ? ਕੀ ਹੋਇਆ ਵਾ?
ਮੰਮੀ ਜੇ ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਪਾਪ ਹੋ ਜੇ ਹੈਂ ਤਾਂ ਵੀ ਆਉਂਦਾ ਸਾਨੂੰ ਲੇਖਾ ਦੇਣਾ ਪੈਂਦਾ? ਮਹਾਰਾਜਾ ਨੂੰ ਬਖਸ਼ ਦੇਣੀ ਜੇ ਸਾਡੇ ਕੋਲ ਅਣਜਾਣੇ 'ਚ ਗਲਤੀਆਂ ਹੋ ਜਾਣ ਤੇ।
ਕਿਹੜੀ ਗਲਤੀ ਹੋ ਗਈ ਪੁੱਤ ਜਿਹੜੀ ਇੰਨਾ ਨਾਲ ਮੇਰੇ ਕੋਲ ਲੁਕਾ ਰੱਖ ਕੇ ਤੇ ਸੈਡ ਹੋ ਕੇ ਦੱਸਣ ਡਈ? ਹੋਇਆ ਕੀ ਤੈਨੂੰ?
ਨਹੀਂ ਮੰਮੀ, ਓਦਾਂ ਹੀ ਪੁੱਛਣ ਦੀ। ਲਾ ਲਓ ਜਿੱਦਾਂ ਆਪਾਂ ਤੁਰਦੇ ਫਿਰਦੇ ਆ, ਸਾਡੇ ਪੈਰਾਂ ਥੱਲੇ ਕੀੜੀਆਂ ਵੀ ਤੇ ਆਉਂਦੀਆਂ, ਉਹਦਾ ਪਾਪ ਤੇ ਨਹੀਂ ਨਾ ਲੱਗਦਾ ਸਾਨੂੰ?
ਨਹੀਂ ਪੁੱਤ, ਉਹ ਹੁਣ ਆਪਾਂ ਕਿਹੜਾ ਵੇਖਿਆ ਧਰਤੀ ਤੇ ਜਿੱਥੇ ਪੈਰ ਰੱਖਦੀ ਆ, ਹੁਣ ਇਹ ਥੋੜਾ ਜਾਣ ਕੇ ਵੇਖਿਆ ਆਪਾਂ ਵੀ ਕੀੜੀਆਂ ਅਸੀਂ ਜਾਣ ਕੇ ਥੋੜਾ ਪੈਰਾਂ ਥੱਲੇ ਦੇਣ ਡਏ ਕੋਈ।
ਤੇ ਮੰਮੀ ਓਦਾਂ ਜੇ ਆਪਾਂ ਸਾਡੇ ਕੋਲ ਅਣਜਾਣੇ 'ਚ ਗਲਤੀ ਹੋ ਜਾਏ, ਰੱਬ ਮਾਫ ਕਰ ਦਿੰਦਾ ਵਾ ਨਾ?
ਜੇ ਕਿਤੇ ਅਣਜਾਣੇ 'ਚ ਇੱਕ ਦੋ ਹੋਵੇ ਤੇ ਫੇਰ ਰੱਬ ਮਾਫ ਕਰਦਾ, ਜੇ ਅਸੀਂ ਹੈ ਹੀ ਗਲਤੀਆਂ ਦੇ ਪੁਤਲੇ ਆ ਨਾ, ਸਾਨੂੰ ਕਿੱਥੋਂ ਮਾਫ ਕਰਨਾ ਵਾ ਮਹਾਰਾਜ ਨੇ।
ਜੇ ਆਪਾਂ ਜਾਣ ਬੁੱਝ ਕੇ ਕੀਤੀ ਫਿਰ ਨਹੀਂ ਸਾਨੂੰ ਪਤਾ।
ਨਾ ਪੁੱਤ, ਉਹਦਾ ਲੇਖਾ ਸਾਨੂੰ ਦੇਣਾ ਪੈਂਦਾ ਵਾ। ਕੀ ਗੱਲ ਕੀ ਹੈ? ਕੋਈ ਗੱਲ ਵਾ?
ਨਹੀਂ ਮੰਮੀ, ਓਦਾਂ ਘਬਰਾਹਟ ਹੋਣ ਡਈ, ਕਾਹਲੀ ਪੈਣ ਡਈ ਆ।
ਚੱਲ ਪੁੱਤ, ਫਲ ਵਾਲੇ ਬੂਟੇ ਤੇ ਫਲ ਤੋੜਨ ਨੂੰ ਲਾਈਦਾ, ਨਾਲੇ ਖਾਣ ਨੂੰ। ਤੈਨੂੰ ਪਤਾ ਸਾਬੀ ਤੇ ਸਵੇਰੇ ਸਵੇਰੇ ਅਮਰੂਦ ਨੂੰ ਚੰਬੜਿਆ ਹੁੰਦਾ। ਮੈਂ ਤੇਰੇ ਲਈ ਸੰਤਰਾ ਤੋੜ ਕੇ ਲਿਆਉਣੀ ਆ ਤੇ ਉਹ ਖਾ। ਜਿਹੜੀ ਨਹੀਂ ਲੱਗਦਾ ਪੁੱਤ, ਕੁਛ ਨਹੀਂ ਹੁੰਦਾ।
ਇਹਨਾਂ ਦਾ ਫਿਰ ਨਹੀਂ ਨਾ ਪਾਪ ਲੱਗਦਾ ਮੰਮੀ?
ਫਲ ਜਿਹੜਾ ਵਾ ਖਾਣ ਨੂੰ ਲਾਈਦਾ ਵਾ ਤੇ ਤੋੜਨਾ ਹੀ ਪੈਂਦਾ ਵਾ। ਮੈਂ ਤੋੜ ਕੇ ਲਿਆਉਣੀ, ਮੇਰੀ ਧੀ ਤੂੰ ਕਰ।
ਮੇਰਾ ਮਾਸਾ ਦਿਲ ਨਹੀਂ ਕਰਨ ਡਿਆ ਓਦਾਂ ਕੁਛ ਖਾਣ ਨੂੰ, ਪਰ ਘਬਰਾਹਟ ਬੜੀ ਹੋਣ ਡਈ, ਸਮਝ ਨਹੀਂ ਆਉਣ ਡਈ ਮੰਮੀ ਨੂੰ ਦੱਸਦਾ ਕਿ ਨਾ ਦੱਸਾਂ। ਪਰ ਗਲਤੀ ਤੇ ਮੈਂ ਕਰ ਬੈਠੀ ਆ, ਹੁਣ ਮੈਂ ਕੀ ਦੱਸਣਾ।
ਲੈ ਪੁੱਤ, ਛਿੱਲ ਲਾ। ਛਿੱਲ ਲੇਂਗੀ? ਨਮਕ ਲਾਉਣਾ ਲਿਆਵਾਂ?
ਨਹੀਂ ਮੰਮੀ, ਰਹਿਣ ਦੋ।
ਸੁੱਖ ਕੋਈ ਗੱਲ ਜੀ ਛਪਾਉਣ ਡਈ ਮੈਨੂੰ ਲੱਗਣ ਡਿਆ, ਕੀ ਗੱਲ ਵਾ?
ਨਹੀਂ ਨਹੀਂ ਮੰਮੀ, ਗ- ਗੱਲ ਕੀ ਲੁਕਾਉਣ।
ਜੇ ਕੋਈ ਤੁਹਾਡੇ ਦੋਵਾਂ ਵਿੱਚ ਗੱਲ ਹੋਈ ਹੈ ਤੇ ਉਹ ਪੁੱਤ ਮੈਨੂੰ ਦੱਸ, ਮੈਂ ਤੇਰੀ ਮਾਂ ਵਾਂ।
ਨਹੀਂ ਮੰਮੀ, ਕੋਈ ਗੱਲ ਹੋਊਗੀ ਤਾਂ ਤੁਹਾਨੂੰ ਮੈਂ ਦੱਸੂੰਗੀ।
ਕਿਸੇ ਨੇ ਬਾਹਰੋਂ ਕੁਛ ਆਖਿਆ ਵਾ? ਮੈਂ ਜਾਂਦੀ ਨੀ, ਫੋਨ ਆਇਆ ਤੇਰੀ ਮੰਮੀ ਨੇ ਕੁਛ ਆਖਿਆ ਵਾ?
ਬਾਹਰ ਤੇ ਮੰਮੀ ਮੈਂ ਜਾਂਦੀ ਨਹੀਂ। ਨਹੀਂ ਨਹੀਂ ਮੰਮੀ ਜੀ।
ਕਿਸੇ ਚੀਜ਼ ਦੀ ਤੰਗੀ ਆ? ਫੇਰ ਪੁੱਤ ਏਦਾਂ ਦਾ ਮੂੰਹ ਕਿਉਂ ਬਣਾਇਆ ਵਾ? ਕੀ ਗੱਲ ਵਾ?
ਲੈ ਅੱਜ ਤੇ ਦੋਵੇਂ ਨੂੰਹ ਸੱਸ ਬਾਹਰ ਬੈਠੀਆਂ ਵਾ। ਹੈਂ, ਅੱਜ ਤੇ ਧੁੱਪ ਵੀ ਨਹੀਂ ਚੜੀ ਤੇ ਕਿੱਦਾਂ ਬਾਹਰ ਬੈਠੀਆਂ। ਜਦੋਂ ਧੁੱਪ ਚੜੀ ਹੁੰਦੀ ਉਦੋਂ ਤਾਂ ਕਿਤੇ ਬਾਹਰ ਕੱਢਿਆ ਨਹੀਂਗਾ। ਅੱਜ ਪਤਾ ਨਹੀਂ ਕਿੱਦਾਂ ਬਾਹਰ ਬਹਿ ਗਈ।
ਆਇਆ ਮੰਮੀ ਜੀ ਮਨਜੀਤ ਦੀਦੀ ਦਾ ਫੋਨ ਓਦਾਂ ਤੁਹਾਨੂੰ?
ਆਹੋ, ਆਇਆ ਸੀ ਮਨਜੀਤ ਦਾ ਫੋਨ।
ਤੇ ਕਹਿਣ ਡਈ ਸੀ ਕਹਿੰਦੀ।
ਚਾਚੀ ਜੀ ਆਏ।
ਸਤਿ ਸ਼੍ਰੀ ਅਕਾਲ ਸੁਖਵਿੰਦਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ?
ਹਾਂਜੀ, ਬਹਿ ਜਾਓ ਚਾਚੀ।
ਬੈਠੇ ਕੋਈ ਨੀ, ਬਹਿ ਜਾਓ ਤੁਸੀਂ ਇੱਥੇ ਬਹਿ ਜਾਓ, ਮੈਂ ਇੱਥੇ ਬਹਿ ਜਾਂਦੀ ਹਾਂ।
ਨਹੀਂ, ਬਹਿ ਜਾ ਤੂੰ, ਬਹਿ ਇੱਥੇ, ਕੋਈ ਨਹੀਂ, ਬਹਿ ਜਾ।
ਨਹੀਂ, ਮੈਂ ਸੁੱਖ ਲਾ ਕੇ ਬਹਿ ਜਾਂਦੀ ਹਾਂ।
ਸੌਖਾ ਵੀ ਲੱਗ ਗਈ ਹੈ, ਸੁੱਖ ਕਿਹੜੀ ਦੂਰ ਆ। ਕੀ ਕਰਦੇ ਆ ਸੁਖਵਿੰਦਰ?
ਹੋਰ ਬਸ ਕੁਛ ਨਹੀਂ, ਹੋਰ ਕਿੱਦਾਂ ਤੇਰਾ?
ਹਾਂਜੀ ਠੀਕ ਹੈ, ਲਿਆਵਾਂ ਚਾਚੀ ਜੀ ਪਾਣੀ ਲਿਆਵਾਂ?
ਨਾ ਬਸ ਸ਼ੁਕਰ ਆ ਤੁਸੀਂ ਅੱਜ ਕਿਤੇ ਬਾਹਰ ਬੈਠੀ ਆ, ਨਿਕਲ ਗਏ ਹੈਂ।
ਨਹੀਂ, ਉਹ ਤਾਂ ਰੋਜ਼ ਬਾਹਰ ਬੈਂਦੀ ਆ ਅੱਜ।
ਤੇ ਮੈਨੂੰ ਕੀ ਪਤਾ, ਮੈਂ ਕਿਹੜੀ ਵੇਖੀ, ਮੈਂ ਤਾਂ ਅੱਜ ਹੀ ਵੇਖੀ ਹੈ ਨਾ।
ਉਹ ਕਿਸੇ ਵੇਲੇ ਜਦੋਂ ਤੂੰ ਆਈ ਆ ਨਾ, ਉਦੋਂ ਅੰਦਰ ਚੱਲ ਜਾਂਦੀ ਆ, ਓਦਾਂ ਬਾਹਰ ਬੈਠੀ ਹੁੰਦੀ ਆ।
ਅੱਛਾ ਠੀਕ ਹੈ, ਹੋਰ ਕਿੱਦਾਂ ਤੇਰਾ?
ਹਾਂਜੀ ਠੀਕ ਠਾਕ, ਤੁਸੀਂ ਦੱਸੋ?
ਹੋਰ ਕਿ ਬਸ ਹਾਂ ਸਭ ਠੀਕ ਠਾਕ ਹੈ।
ਹੈਪੀ ਹੋਣੀ ਠੀਕ ਹੈ ਚਾਚੀ ਜੀ?
ਕਿੱਦਾਂ ਆਇਆ ਤੇਰੇ ਪੇਕਿਆਂ ਦਾ ਫੋਨ?
ਹਾਂਜੀ, ਆਉਂਦਾ ਰਹਿੰਦਾ ਮੰਮੀ ਦਾ, ਹੁਣੇ ਹੀ ਕੱਟਿਆ, ਆਉਣ ਡਿਆ ਸੀ ਅੱਗੇ।
ਅੱਛਾ, ਤਾਂ ਠੀਕ ਠਾਕ ਹੈ,
ਹਾਂਜੀ ਵਧੀਆ, ਤੁਸੀਂ ਦੱਸੋ?
ਚੱਲ ਵਧੀਆ ਚਾਹੀਦਾ।
ਹਾਂ।
ਬਸ ਅਸੀਂ ਵੀ ਠੀਕ ਠਾਕ ਆ, ਅਸੀਂ ਵੀ।
ਹੈਪੀ ਗਈ ਨਹੀਂ ਅੱਜ?
ਨਹੀਂ ਨਹੀਂ, ਅੱਜ ਤਾਂ ਘਰੇ ਹੀ ਆ। ਹੁਣ ਅਸ ਵੱਡੇ ਦਿਨਾਂ ਦੀਆਂ ਛੁੱਟੀਆਂ ਨੀ, ਛੁੱਟੀਆਂ ਪਈਆਂ ਵਾ ਤਾਂ ਘਰੇ ਹੀ ਆ ਬੱਚੇ।
ਠੀਕ। ਹਾਂਜੀ ਠੀਕ ਹੈ, ਹਾਂਜੀ। ਠੀਕ।
ਹੈਪੀ ਨੇ ਤਾਂ ਉਦੋਂ ਦਾ ਗੁੱਸਾ ਹੀ ਕਰ ਲਿਆ, ਖਣੀ ਆਉਂਦੀ ਨਹੀਂ ਹੁਣ ਤੇ ਸਾਡੇ ਘਰ।
ਗੁੱਸਾ ਤੇ ਹੁਣ ਇਹ ਤੁਸੀਂ ਜਾਣਾ ਤਾਂ ਹੈਪੀ ਜਾਣੇ, ਹੁਣ ਵੇਖ ਲਿਓ, ਪੁੱਛ ਲਿਓ ਉਹਨੂੰ।
ਨਹੀਂ, ਉਹਨੂੰ ਕਹਿਆ ਆਏ ਘਰ ਨੂੰ ਕਿ
ਆਹੋ ਕੋਈ ਨੀ, ਮੈਂ ਕਹੂੰਗੀ, ਮੈਂ ਕਹੂੰਗੀ ਚੱਲ ਨਾ ਗੁੱਸਾ ਕਰ, ਕੋਈ ਗੱਲ ਨਹੀਂ। ਸੁੱਖ, ਅੱਜ ਤਾਂ ਮੂੰਹ ਬੜਾ ਹੋਰ ਤਰ੍ਹਾਂ ਲੱਗਦਾ, ਕੀ ਗੱਲ ਆ?
ਹਾਂਜੀ ਚਾਚੀ। ਨਹੀਂ ਬਸ ਓਦਾਂ ਹੀ ਚਾਚੀ ਜੀ।
ਉਹ ਰੌਣਕ ਲੱਗੀ ਸੀ ਨਾ ਜੱਪ, ਤੁਹਾਨੂੰ ਪਤਾ ਕਿੰਨੀ ਰੌਣਕ ਲਾ ਛੱਡਦੀ।
ਜੱਪ ਨਹੀਂ ਗਈਆਂ ਤੇ ਤਾਂ ਕਰਕੇ ਤਾਂ ਨਹੀਂ ਦਿਲ। ਹਾਂ ਆਹੋ, ਉੱਧਰ ਜਾਂਦੀ ਤਾਂ ਉੱਧਰ ਵੀ ਬੜਾ ਰੌਣਕ ਲਾਉਂਦੀ ਹੁੰਦੀ ਆ।
ਤੇ ਮਨਜੀਤ ਮਨਜੀਤ ਦਾ ਵੀ ਨਿਆਣਿਆਂ ਵਾਲਾ ਹਿਸਾਬ ਆ।
ਹਾਂ ਵੀ ਨਿੱਕੀਆਂ ਨਿੱਕੀਆਂ ਗੱਲਾਂ ਕਰਦੀ ਰਹਿੰਦੀ ਹੁੰਦੀ ਸੀ।
ਹੂੰ ਹੂੰ ਚੱਲ ਕੋਈ ਨਹੀਂ, ਕਿਤੇ ਮਾਰ ਕੇ ਇੱਧਰ ਵੀ ਖੁਸ਼ੀ ਰਵੇ ਕੋਈ ਪੋਤੀ ਪੋਤੇ ਤਾਂ ਚੱਲ ਅਸੀਂ ਵੀ ਆਰੇ ਲੱਗਾਂਗੇ ਦਵੇਂ ਦਰਾਣੀ ਜਠਾਣੀ।
ਆਹੋ ਆਹੋ ਸੁਖਵਿੰਦਰ, ਇਹ ਤੇ ਆਇਆ ਮਹਾਰਾਜ ਹੁਣ।
ਹਾਂ ਹਾਂ।
ਕੀ
ਇਹ ਕਿਉਂ ਇਹ ਕਿਉਂ ਬੜੀ ਛੇਤੀ ਉੱਠ ਕੇ ਚਲ ਗਈ ਆ?
ਪਤਾ ਸੁਖਵਿੰਦਰ, ਕੀ ਪਤਾ ਹੁਣ ਮੈਨੂੰ ਤੇ ਆਪ ਨਹੀਂ ਪਤਾ।
ਲੈ ਮੈਂ ਕਿਹੜੀ ਕੋਈ ਗਲਤ ਗੱਲ ਥੋੜਾ ਕਹੀ ਆ।
ਨਾ ਨਾ, ਗਲਤ ਤੂੰ ਕੀ ਕਿਹਾ ਵਾ, ਸਹੀ ਕਿਹਾ ਵਾ।
ਮੈਂ ਤੇ ਇਹੋ ਤੇ ਕਿਹਾ ਵੀ ਚੱਲ ਕੋਈ ਘਰ ਪੁੱਤੀ ਪੋਤਾ ਹੋ ਜਾਏ, ਚੱਲ ਬੰਦਾ ਆਰੇ ਲੱਗ ਜਾਂਦਾ ਵਾ।
ਆਰੇ ਲੱਗ ਜਾਂਦੇ ਚੱਲ ਦੋਵਾਂ ਘਰਾਂ ਚ, ਨਾਲੇ ਨਿਆਣਾ ਨਿੱਕਾ ਹੈ ਨਹੀਂ ਕੋਈ ਵੀ।
ਆਹੋ ਨਿਆਣਾ ਹਾਂ ਤੇ ਵਾਹਵਾ ਬੰਦਾ ਖੇਡ ਲਾਉਂਦਾ, ਚੱਲ ਉੱਧਰ ਕਦੇ ਲੈ ਗਏ, ਕਦੇ ਇੱਧਰ ਆ ਗਏ, ਟਾਈਮ ਪਾਸ ਹੋ ਜਾਂਦਾ।
ਆਹ ਟਾਈਮ ਪਾਸ ਹੋ ਜਾਂਦਾ।
ਤੇ ਹੈਂ ਇਹ ਕਿਤੇ ਨਵੇਂ ਨਵੇਂ ਖਿਆਲਾਂ ਦੀ ਤਾਂ ਨਹੀਂ ਹੈਗੀ।
ਭੈਣ, ਰੱਬ ਹੀ ਜਾਣਦਾ ਜਿਹੜਾ ਏਦਾਂ ਫੂੰ ਫੂੰ ਕਰਦੀ ਗਈ ਆ।
ਹੈਂ ਆਹੋ, ਨਹੀਂ ਤਾਂ ਅੱਜ ਕੱਲ੍ਹ ਤੇ ਕੁੜੀਆਂ ਨੂੰ ਚਾਅ ਹੀ ਚੜ ਜਾਂਦਾ ਜਦੋਂ ਸੁਣ ਸੁਣਨ ਇੱਦਾਂ ਦੇ ਵੀ ਚੱਲ ਸਾਡੀ ਵੀ ਕਿਤੇ ਮਾਲਕ ਸੁਣੇ।
ਹਾਂ, ਅੱਜ ਕੱਲ ਕੁੜੀਆਂ ਨੂੰ ਕਿੱਥੇ ਚਾਅ ਚੜਦਾ, ਪਿਛਲੀਆਂ ਕੁੜੀਆਂ ਹੀ ਜਿਹੜੀਆਂ ਭੋਲੀਆਂ ਭਾਲੀਆਂ ਹੋਣ।
ਕਈਆਂ ਨੂੰ ਬ- ਨਾ ਨਾ ਕਈਆਂ ਨੂੰ ਬੜਾ ਚੜਦੀਆਂ ਭੋਲੀਆਂ।
ਪਰ ਇਹ ਆ ਵੀ ਇਹ ਇਦਾਂ ਦੀ ਨਹੀਂ ਹੈਗੀ, ਪਤਾ ਨਹੀਂ ਕੀ ਗੱਲ ਦਿਲ 'ਚ ਆਈ ਹੋਊ ਇਹਦੇ।
ਮੈਨੂੰ ਲੱਗਦਾ ਜੇ ਚਾਹੁੰਦੀ ਨਹੀਂ ਹੋਣੀ ਵੀ ਸਾਡਾ ਕੋਈ ਬੱਚਾ ਹੋਵੇ, ਅਜੇ ਜੇ ਆਪਣੀ ਲਾਈਫ ਸੈੱਟ ਕਰ ਲਈਏ।
ਨਹੀਂ ਸੁਖਵਿੰਦਰ, ਮੈਨੂੰ ਤਾਂ ਨਹੀਂ ਇਦਾਂ ਦੀ ਲੱਗਦੀ।
ਮੈਨੂੰ ਲੱਗਦੀ ਇੱਦਾਂ ਦੀ ਆ, ਸ਼ੌਕੀਨ ਜੀ ਆ।
ਨਾ, ਸ਼ੌਕੀਨ ਕਿੱਥੇ ਆ, ਵਿਆਹੁਣੀ ਆ ਤੂੰ, ਸ਼ੌਕੀਨ ਹੋਵੇ ਤੇ ਫਿਰ ਮੇਰੇ ਲਾਗੇ ਪਵੇ।
ਹਾਂ ਆਹ ਨਾ ਵਿਆਹ ਤੇ ਜਾਏ ਤੇ ਪਰ ਹੁਣ ਆਹ ਤੇ ਗੱਲ ਸੁਣ ਕੇ ਤੇ ਦੌੜ ਗਈ ਨਾ।
ਓਦਾਂ ਚਾਹੇ ਤੇ ਸੰਗ ਗਈ ਹੋਊਗੀ, ਸ਼ਰਮ ਆ ਗਈ ਹੋਊਗੀ, ਤਦ ਕਰਕੇ ਉੱਠ ਕੇ ਚਲ ਗਈ ਆ।
ਹਾਂ ਚਲੋ ਇਹ ਵੀ ਸ ਇਹ ਵੀ ਹੋ ਸਕਦਾ ਵਾ।
ਹੋ ਜਾਂਦਾ, ਕਈ ਕੁੜੀਆਂ ਨਹੀਂ ਕਰਦੀਆਂ ਏਦਾਂ।
ਹਾਂ ਆਹ ਵੀ ਚੱਲ ਆਂਦੇ ਹੋਣੀ ਵੀ ਮੇਰੇ ਲਾਗੇ ਸੱਸ ਵੀ ਬੈਠੀ, ਮੇਰੀ ਚਾਚੀ ਵੀ ਆਈ ਆ।
ਆਹੋ, ਥੋੜਾ ਹੋ ਜਾਂਦਾ ਵਾ।
ਚਲੋ ਮਰਜ਼ੀ ਉਹਨਾਂ ਦੀ ਫਿਰ ਬੱਚਿਆਂ ਦੇ ਅੱਗੋਂ।
ਹੋਰ ਸੁਖਵਿੰਦਰ, ਕੀ ਬਣਦਾ ਆ?
ਬਸ ਵਧੀਆ, ਬਣਨਾ ਕੀ, ਵਿਹਲੇ। ਤੇ ਹੋਰ ਤੁਸੀਂ ਦੱਸੋ ਫਿਰ ਪੈਸੇ ਕਿੱਦਾਂ?
ਨਗਦ ਲੈਣੇ ਕਿ ਜਾਂ ਤੁਹਾਡੇ ਅਕਾਊਂਟ 'ਚ ਪਾਵਾਂ?
ਨਹੀਂ, ਅਕਾਊਂਟ 'ਚ ਹੀ ਕਰਦੀ ਨਗਦ, ਫੇਰ ਕੀ ਕਰਨੇ ਘਰ ਤੇ ਤੈਨੂੰ ਪਤਾ ਖਰਚੇ ਹੀ ਜਾਂਦੇ ਆ। ਤੇ ਕੀਤੀ ਸਲਾਹ ਕਿੰਨੇ ਪੈਸੇ ਗਿਆ?
ਅੱਛਾ ਠੀਕ ਆ, ਮੈਨੂੰ ਕੀਤੀ ਫਿਰ ਆਂਦੇ ਚੱਲ ਤੀਹ ਹਜ਼ਾਰ ਰੁਪਈਆ ਦੇ ਦੇਣੇ ਫਿਰ।
ਤੀਹ ਹਜ਼ਾਰ ਥੋੜਾ ਨਹੀਂ ਆ ਫੇਰ।
ਨਹੀਂ ਨਹੀਂ, ਤੀਹ ਹਜ਼ਾਰ ਦੀ ਤੇ ਅਮ, ਤੁਹਾਨੂੰ ਪਤਾ ਹੀ ਆ ਫਿਰ ਠੇਕਾ ਕਿੰਨਾ ਚੱਲਣ ਡਿਆ, ਇਹ ਤਾਂ ਫਿਰ ਠੇਕੇ ਦੇ ਹਿਸਾਬ ਤੇ ਚੱਲ ਜਾਣੀ ਆ ਤੇ।
ਪੈਂਤੀ ਕਰ ਦੋ, ਚੱਲ ਪੰਜ ਹੋਰ ਵਧਾ ਦੋ।
ਨਹੀਂ, ਪੈਂਤੀ ਨਹੀਂ, ਤੀਹ ਠੀਕ ਆ। ਉਹ ਵੀ ਮੈਂ ਉਹ ਵੀ ਨਹੀਂ ਨਹੀਂ, ਇਹ ਵੀ ਮੈਂ ਇਹਨਾਂ ਨੂੰ ਬੜਾ ਜ਼ੋਰ ਲਾਇਆ ਤੇ ਮੈਂ ਕਿਹਾ ਚੱਲ ਹੁਣ ਵੀ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਉਹ ਵੀ ਵਿਚਾਰਿਆਂ ਦਾ ਖਰਚਾ ਹੋਇਆ, ਚੱਲ ਦਿੱਤੇ ਅੱਗੇ ਵੀ ਤੇ ਉਹਨਾਂ ਨੇ ਚੱਲ ਸਰ ਜੂਗਾ ਵਿਚਾਰਿਆਂ ਦਾ, ਚੱਲ ਕੋਈ ਗੱਲ ਨਹੀਂ ਤੀਹ ਹਜ਼ਾਰ ਦੇ ਦਿੰਦੇ ਆ, ਤੇ ਕਹਿੰਦੇ ਚੱਲ ਠੀਕ ਆ ਫਿਰ।
ਤੁਸੀਂ ਹੁਣ ਆਪਣੀ ਅੜੀ ਤੇ ਅੜ ਗਏ ਜੇ।
ਹਾਂ,
ਚਲੋ ਫਿਰ ਹੁਣ ਤੁਹਾਡੀ ਮਰਜ਼ੀ, ਮੈਂ ਤੇ ਆਨੀ ਆ।
ਨਹੀਂ ਨਹੀਂ, ਤੀਹ ਠੀਕ ਆ, ਫਿਰ ਮੈਂ ਤੁਹਾਡੇ ਅਕਾਊਂਟ 'ਚ ਪਾ ਦਾਂਗੀ।
ਹੂੰ ਹੂੰ ਬਹਿ ਜਾ ਫਿਰ, ਮੈਂ ਚਾਹ ਬਣਾ ਕੇ ਲਿਆਵਾਂ।
ਠੀਕ ਆ। ਨਹੀਂ, ਮੈਂ ਚਾਹ ਤਾਂ ਹੁਣੇ ਪੀ ਕੇ ਆਈ ਆ।
ਨਹੀਂ, ਮੈਂ ਬਣਾ ਲਿਆਉਂਦੀ ਘੁੱਟ, ਕਹਿੰਨੀ ਸੁੱਖ ਨੂੰ ਬਣਾ ਕੇ ਲਿਆਵੇ।
ਸੁੱਖ ਤੇ ਗਈ ਬੜੀ ਚੁੱਪ ਕਰਕੇ, ਸੁੱਖ ਨੇ ਕਿੱਥੋਂ ਚਾਹ ਬਣਾਉਣੀ ਆ।
ਕੀ ਜਵਾਬ ਦਵਾਂ ਦੱਸ ਚਾਚੀ ਮੈਂ ਤੁਹਾਨੂੰ? ਵੀ ਮੈਂ ਇੱਕ ਕਾਤਲ ਵਾਂ। ਹਾਏ, ਕੀ ਦੱਸਾਂ ਮੈਂ ਤੁਹਾਨੂੰ ਸਾਰਿਆਂ ਨੂੰ। ਮੰਮੀ ਮੇਰੇ ਕੋਲੋਂ ਕਿੰਨਾ ਬਕਾਉਣ ਡਈ, ਪਰ ਮੈਂ ਕੀ ਬਕਾਂ, ਕੀ ਦੱਸਾਂ। ਹਾਏ ਓ ਰੱਬਾ ਮੇਰਿਆ, ਮੇਰੇ ਨਾਲ ਹੀ ਹੋਣਾ ਸੀ ਹੁਣ। ਉਹ ਤਾਂ ਹੁਣ ਮੈਨੂੰ ਸਾਰੇ ਨਿਆਣਿਆਂ ਦਾ ਕਹਿਣ ਡੇ। ਹਾਏ ਰੱਬਾ। ਮੇਰਾ ਤੇ ਆ ਕਮਰੇ 'ਚ ਵੜਨ ਨੂੰ ਵੀ ਨਹੀਂ ਜੀ ਕਰਨ ਡਿਆ ਹੁਣ। ਜੇ ਮੇਰੀ ਮਾਂ ਨੂੰ ਜਾਂ ਮੇਰੀ ਆ ਸੱਸ ਨੂੰ ਪਤਾ ਲੱਗਿਆ, ਇਹਨਾਂ ਨੇ ਤੇ ਮੈਨੂੰ ਓਦਾਂ ਹੀ ਮਾਰ ਦੇਣਾ, ਮੇਰੇ ਦੁਆਲੇ ਹੋ ਜਾਣਾ ਵੀ ਤੂੰ ਆਹ ਪਾਪ ਕਰਨ ਲੱਗੀ, ਸਾਨੂੰ ਪੁੱਛ ਤੇ ਲੈਂਦੀ ਇੱਕ ਵਾਰ, ਤੂੰ ਆਪ ਹੀ ਗਾਂਹ ਗਾਂਹ ਸਿਆਣੀ ਬਣ ਗਈ ਆ।
ਚਾਚੀ ਆਏ ਆ? ਚਾਚੀ, ਸਤਿ ਸ੍ਰੀ ਅਕਾਲ।
ਆਹੋ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਕਿੱਥੋਂ ਆਇਆ ਵਾ?
ਕੁਛ ਨਹੀਂ, ਉਹ ਮੇਰੇ ਦੋਸਤ ਦਾ ਨਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਕਾਦੀਆਂ ਰਾਤੀ।
ਨਹੀਂ ਤੇ ਸਕੂਟਰੀ ਆਪਣੀ ਤੇ ਗਿਆ, ਇਹਨੂੰ ਕੱਢ ਦੇ ਬਾਹਰ ਹੁਣ।
ਆਹੋ, ਕੱਢ ਲਈਦੀ ਆ ਕਦੀ ਕਦੀ।
ਮੈਂ ਤਾਂ ਆਖਿਆ ਸ਼ਾਇਦ ਅੰਦਰ ਹੀ ਰੱਖਦੇ ਹੋਣੇ ਬਈ ਲੁਕਾ ਕੇ।
ਨਹੀਂ, ਫਿਰ ਇਹੋ ਹੀ ਚੀਜ਼ ਆ ਜਾਣ ਆਉਣ ਨੂੰ, ਤੇ ਆਪਾਂ ਤੇ ਮੋਟਰਸਾਈਕਲ ਤੇ ਰੱਖਿਆ ਨਹੀਂ, ਸਕੂਟਰ ਹੀ ਆ ਸਾਡੇ ਕੋਲ ਜਾਂ ਗੱਡੀ ਕੱਢੀ ਦੀ। ਫਿਰ ਗੱਡੀ ਨੂੰ ਕੱਢੇ ਨੂੰ ਕਿੰਨਾ ਟਾਈਮ ਹੀ ਹੋ ਗਿਆ ਵਾ।
ਕਿਉਂ, ਤੇ ਇਹਦਾ ਜਿਹੜਾ ਮਸਲਾ ਹੱਲ ਹੋ ਗਿਆ?
ਆਪੇ ਐਦਾਂ ਹੀ ਆ ਚਾਚੀ, ਨਾ ਇਹੋ ਜਿਹੀਆਂ ਗੱਲਾਂ ਪੁੱਛਿਆ ਕਰੋ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵਾ।
ਹੂੰ ਚਲ ਠੀਕ ਆ ਫਿਰ। ਤੇ ਹੋਰ ਕੀ ਦਾ ਕੀ ਗੱਲ, ਕਿੱਥੇ ਰਹਿਣਾ ਵਾ, ਆਉਂਦਾ ਨਹੀਂ ਘਰ?
ਐਦਾਂ ਹੀ ਬਸ ਕਦੀ ਕਿਤੇ ਕਦੀ ਕਿਤੇ, ਫਿਰ ਆਪਣਾ ਵੀ ਕੰਮ ਹੈਗਾ ਕਿ ਨਹੀਂ?
ਹੂੰ, ਵੇ ਘੱਟ ਅਵਾਰਾਗਰਦੀ ਕਰਿਆ ਕਰ, ਘਰ ਬਹਿ ਜਾ ਕਰ।
ਉਹ ਬੈਠਾ ਹੀ ਆ, ਘਰ ਹੀ ਰਹਿਣਾ ਹੁਣ। ਗੋਰਾ ਕਿੱਦਾਂ ਵਾ?
ਆਹੋ, ਕਦੇ ਗੋਰਾ ਠੀਕ, ਗੋਰਾ ਅੱਗੇ ਕਹਿਣ ਡਿਆ ਵੀਰ ਆਉਂਦਾ ਨਹੀਂ ਘਰ।
ਤੇ ਹੈਪੀ?
ਹੈਪੀ ਵੀ ਠੀਕ ਆ, ਉਹ ਵੀ ਤੈਨੂੰ ਯਾਦ ਕਰਦੇ ਸੀ। ਹੈਪੀ ਉਦਣ ਆ ਉਹ ਆਂਦੀ ਉਦਣ ਆਈ ਸੀ, ਉਦਣ ਬੜੀ ਸੋਹਣੀ ਖਾਤਰ ਕੀਤੀ, ਤਾਂ ਆਂਦੀ ਮੈਂ ਨਹੀਂ ਹੁਣ ਆਉਣਾ।
ਤੇ ਉਹਨੂੰ ਹੀ ਕਹਿਣਾ ਸੀ ਆ ਜਾ। ਉਹ ਚੱਲ ਸਾਡਾ ਭੈਣਾਂ ਭਰਾਵਾਂ ਦਾ ਤੇ ਚੱਲਦਾ ਹੀ ਆ।
ਚੱਲ ਫਿਰ ਜੋ ਮਰਜ਼ੀ ਫਿਰ ਜਾ ਕੇ ਮਨਾ ਲਿਆਈ ਉਹਨੂੰ ਘਰ ਜਾ ਕੇ।
ਕੋਈ ਨਹੀਂ, ਜਾਊਂਗਾ ਮੈਂ।
ਆਹੋ ਆਹੋ, ਉਹ ਰੁੱਸੀ ਨੂੰ ਮਨਾ ਕੇ ਲਿਆਈ, ਫਿਰ ਉਹਨੇ ਆਉਣਾ, ਉਦਾਂ ਨਹੀਂ ਆਉਣਾ।
ਵਾਕਈ ਕਿੰਨੇ ਦਿਨ ਹੋ ਗਏ ਆ ਰੁੱਸੀ ਨੂੰ ਤੇ ਆਈ ਨਹੀਂ ਬਾਅਦ ਚ। ਆਹੋ, ਤੇ ਇਕੱਲੇ ਬੈਠੇ ਮੰਮੀ?
ਆਹੋ, ਪਤਾ ਨਹੀਂ ਇੱਥੇ ਆਂਦੀ ਮੈਂ ਚਾਹ ਬਣਾ ਕੇ ਲਿਆਉਣੀ ਆ। ਹਾਂ, ਸੁੱਖ ਆਈ ਸੀ ਤੇ ਉਹ ਮੈਂ ਗੱਲ ਕੀਤੀ ਸੀ ਵੀ ਕੋਈ ਘਰ 'ਚ ਬੱਚਾ ਬੁੱਚਾ ਹੋਵੇ ਤੇ ਚੱਲ ਅਸੀਂ ਵੀ ਖੇ- ਆਰੇ ਲੱਗੇ, ਤੋ ਪਤਾ ਨਹੀਂ ਕੀ ਗੱਲ ਉੱਠ ਕੇ ਤੇ ਦੌੜ ਕੇ ਅੰਦਰ ਚਲ ਗਈ।
ਅੱਛਾ, ਸੁੱਖ ਨਹੀਂ ਆਈ ਬਾਹਰ? ਤੇ ਤੁਸੀਂ ਚਾਚੀ ਇਹੋ ਜਿਹੀ ਗੱਲ ਕਿਉਂ ਕਰਨੀ ਸੀ?
ਤੇ ਯਾਰ ਕਿਉਂ, ਕੀ ਗੱਲ, ਇਹੋ ਜਿਹੀ ਗੱਲ ਕਿਉਂ ਨਹੀਂ ਕਰਨੀ ਹੈ ਪੁੱਤ? ਸਾਨੂੰ ਨਹੀਂ ਲੋੜ ਹੈਗੀ ਵੀ ਹਾਂ ਅਸੀਂ ਵੀ ਚਲੋ ਕੋਈ ਪੋਤੀਆਂ ਪਾਤੀਆਂ ਵਾਲੀਆਂ ਹੋਈਏ, ਕੋਈ ਪੋਤਾ ਹੋਵੇ, ਕੋਈ ਪੋਤੀ ਹੋਵੇ, ਚੱਲ ਅਸੀਂ ਵੀ ਆਰੇ ਲੱਗਾਂਗੇ ਦੋਵੇਂ ਦਰਾਣੀ ਜਠਾਣੀ।
ਉਹ ਠੀਕ ਆ ਚਾਚੀ, ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਹੁੰਦਾ ਵਾ।
ਤੇ ਕਿਉਂ ਸਮੇਂ ਦੇ ਸਾਹਮਣੇ ਕਿਉਂ ਨਹੀਂ, ਇਸ ਮੁੰਡੇ ਨੂੰ ਚਾਅ ਹੁੰਦਾ ਵਾ ਕਿ ਚੱਲ ਮੈਂ ਵੀ ਪਾਪਾ ਬਣਾ।
ਆਹੋ, ਪਾਪੂ ਬਹਾਨਾ ਚੜਿਆ ਵਾ।
ਕਿਉਂ
ਚਲੋ ਬਹੁ, ਮੰਮੀ ਲਿਆਉਂਦੀ ਚਾਹ।
ਲੈ ਇੰਨੇ ਚ ਗੁੱਸਾ ਕਰਕੇ ਚੱਲ ਗਿਆ ਵਾ, ਮੈਨੂੰ ਤਾਂ ਲੱਗਦਾ ਇਹ ਵੀ ਨਹੀਂ ਚਾਹੁੰਦਾ ਹੋਣਾ ਵੀ ਮੇਰਾ ਜੇ ਬੱਚਾ ਹੋਵੇ।
ਸੁੱਖ ਪੁੱਤ ਹੈਂ ਇੱਥੇ ਵੀ ਹੈਨੀ ਆ। ਸੁੱਖ ਹੈਂ, ਇਹਨੇ ਕੁੰਡੀ ਮਾਰੀ ਅੰਦਰੋਂ, ਕੀ ਗੱਲ ਹੋਈ ਹੋਊਗੀ?